ਪੰਜਾਬ ਨਿਊ ਟੀਵੀ ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਕੁਹਾੜੇ ਵਿਖੇ ਅ, ਤੇ ਕੁਹਾੜੇ ਦੀਆਂ ਸੰਗਤਾਂ ਦੇ ਪੰਜ ਭੈਣੀਆਂ ਪਿੰਡਾਂ ਦੇ ਸਹਿਯੋਗ ਨਾਲ ਇੱਥੇ ਲੰਗਰ ਚੱਲ ਰਿਹਾ। ਸਾਡੇ ਨਾਲ ਵੀਰ ਜੀ ਹਾਜ਼ਰ ਨੇ ਸੇਵਾਦਾਰ। ਵੀਰ ਜੀ, ਸਤਿ ਸ਼੍ਰੀ ਅਕਾਲ, ਚੱਲ ਤੁਹਾਡਾ ਸਵਾਗਤ ਆ। ਆ ਤੁਸੀਂ ਲੰਗਰ ਲਾਇਆ, ਕੀ ਕਹਿਣਾ ਚਾਹੁੰਦੇ ਆਈਆਂ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰ ਹੈ, ਇਹ ਇਲਾ- ਇਲਾਕੇ ਦੇ ਸਹਿਯੋਗ ਨਾਲ ਲਗਭਗ ਤੀਹ ਸਾਲ ਤੋਂ ਚੱਲ ਰਿਹਾ ਜੀ। ਨੱਬੇ ਇਕਾਨਵੇਂ ਤੋਂ ਸ਼ੁਰੂ ਹੋਇਆ ਸੀ। ਇਹ ਪੰਜ ਭੈਣੀਆਂ ਨੇ, ਇੱਥੋਂ ਸੱਤ ਕਿਲੋਮੀਟਰ ਦੂਰ ਨੇ ਜੀ ਕੁਹਾੜੇ ਤੋਂ, ਤੇ ਕੁਹਾੜੇ ਪਿੰਡਾਂ ਤੋਂ ਆ ਕੇ ਅਸੀਂ ਲੰਗਰ ਲਗਾ ਰਹੇ ਹਾਂ। ਕੁਹਾੜੇ ਦੇ ਸੰਗਤਾਂ ਦਾ ਬਹੁਤ ਸਹਿਯੋਗ ਆ ਸਾਨੂੰ ਇੱਥੇ, ਤੇ ਚੌਵੀ ਘੰਟੇ ਲੰਗਰ ਚੱਲਦਾ ਜੀ, ਕਿਉਂਕਿ ਇੱਥੇ ਟ੍ਰੈਫਿਕ ਜਿਹੜੀ ਆ, ਅਨੰਦਪੁਰ ਸਾਹਿਬ ਜਾਣ ਵਾਸਤੇ ਸੰਗਤ ਜਿਹੜੀ ਆ ਮਾਛੀਵਾੜਾ ਸਾਹਿਬ ਵਿੱਚੋਂ ਹੋ ਕੇ ਲੰਘਦੀ ਆ। ਇਹ ਮਾਛੀਵਾੜਾ ਸਾਹਿਬ ਨੂੰ ਜਾਣ ਨੂੰ ਮੇਨ ਰਸਤਾ, ਉਹਦੇ ਕਰਕੇ ਇੱਥੇ ਮਤਲਬ ਸਾਨੂੰ ਸੇਵਾ ਦਾ ਮੌਕਾ ਮਿਲ ਜਾਂਦਾ ਜੀ। ਅਸੀਂ ਹਰ ਸਾਲ ਇੱਥੇ ਇੱਕ ਹਫ਼ਤੇ ਵਾਸਤੇ ਲੰਗਰ ਲਗਾਉਂਦੇ ਆ ਜੀ।
ਇਹ ਕਿੰਨਵਾਂ ਲੰਗਰ ਆ ਬਾਈ ਜੀ ਤੁਹਾਡਾ?
ਇਹ ਲਗਭਗ ਤੀਹਵਾਂ ਜੀ, ਤੀਹਵਾਂ ਇਕੱਤੀਵਾਂ ਜੀ।
ਤੇ ਕਿਹੜੇ ਕਿਹੜੇ ਪਿੰਡਾਂ ਦਾ ਸਹਿਯੋਗ ਆ ਲੰਗਰ 'ਚ?
ਇਹ ਪੰਜ ਭੈਣੀਆਂ ਨੇ, ਇੱਥੋਂ ਸੱਤ ਕਿਲੋਮੀਟਰ ਦੂਰ ਜੀ, ਦੁਆਬਾ ਭੈਣੀ, ਕੀਮਾ ਭੈਣੀ, ਨੱਥੂ ਭੈਣੀ, ਗਾਹੀ ਭੈਣੀ ਤੇ ਸਾਲੂ ਭੈਣੀ ਜੀ।
ਠੀਕ ਹੈ ਜੀ।
ਹਾਂਜੀ, ਤੇ ਸਾਨੂੰ ਕੁਹਾੜੇ ਦਾ ਪੂਰਾ ਸਹਿਯੋਗ ਆ ਜੀ, ਬਾਕੀ ਹੋਰ ਜੇ ਨਾਲ ਦੇ ਪਿੰਡ ਨੇ ਉਹਨਾਂ ਦਾ ਸਾਨੂੰ ਪੂਰਾ ਸਹਿਯੋਗ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਇਹ ਹਨ ਬਾਈ ਜੀ ਸਾਡੇ ਨਾਲ ਜਿਹੜੇ ਸੇਵਾਦਾਰ ਨੇ ਇੱਥੇ ਪੂਰੀ ਟੀਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gds ਪੰਜਾਬ ਨਿਊਜ਼ ਤੋਂ ਜਸਵੀਰ ਸਿੰਘ ਢਿੱਲੋਂ, ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।